ਮੈਂ ਰਮਨ ਕੁਮਾਰ ਮਲੋਟ, ਸੂਬਾ ਕਨਵੀਨਰ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਮੈਂ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਜੋ ਪਿਛਲੇ ਦਿਨੀ ਪੱਤਰਕਾਰਾਂ ਤੇ ਨਜਾਇਜ਼ ਬੇਬੁਨਿਆਦ ਪਰਚਾ ਕੀਤਾ ਪੰਜਾਬ ਸਰਕਾਰ ਵੱਲੋਂ, ਉਸ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹੋਏ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਪਰਚਾ ਬੇਬੁਨਿਆਦ ਹੈ, ਇਸ ਨੂੰ ਮੁੱਢ ਤੋਂ ਹੀ ਰੱਦ ਕਰ ਦਿੱਤਾ ਜਾਣਾ ਚਾਹੀਦਾ ਹੈ। ਪੰਜਾਬ ਸਰਕਾਰ ਜਿਹੜਾ ਹੈਗੀ ਹੈ ਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ, ਜੋ ਕਿ ਜਦੋਂ ਮੁੱਖ ਮੰਤਰੀ ਨਹੀਂ ਸੀ ਤਾਂ ਉਦੋਂ ਇਸ ਵੱਲੋਂ ਇੱਕੋ ਗੱਲ ਕਹੀ ਜਾਂਦੀ ਸੀਗੀ ਕਿ ਜਿਹੜਾ ਹੈਗਾ ਤੁਸੀਂ ਮੌਜੂਦਾ ਜਿਹੜੇ ਹੈਗੇ ਆ ਮੰਤਰੀ, ਮੁੱਖ ਮੰਤਰੀ, ਐਮਐਲਏ ਜਦੋਂ ਵੀ ਸੱਥਾਂ 'ਚ ਆਉਂਦੇ ਤਾਂ ਇਹਨਾਂ ਨੂੰ ਸਵਾਲ ਕਰੋ ਜਾਂ ਇਹਨਾਂ ਨੂੰ ਜਿਹੜਾ ਹੈਗਾ ਸੀਗਾ ਕੁਐਸਚਨ ਕਰਕੇ ਪੁੱਛੋ। ਤਾਂ ਹੁਣ ਜਿਹੜਾ ਇਹ ਮਸਲਾ ਉਸੇ ਨਾਲ ਹੀ ਸੰਬੰਧਿਤ ਹੈ। ਇਸ ਦੇ ਵਿੱਚ ਜਿਹੜਾ ਪਰਚਾ ਸਾਡਾ ਬਹੁਤ ਹੀ ਅਜੀਜ਼ ਮਿੱਤਰ ਸੀਨੀਅਰ ਪੱਤਰਕਾਰ ਮਿੰਟੂ ਗੁਰੂਸਰੀਆ ਤੇ ਲੋਕ ਆਵਾਜ਼ ਦਾ ਪੱਤਰਕਾਰ ਸਾਡਾ ਵੀਰ ਮਨਜਿੰਦਰ ਤੇ ਉਹਨਾਂ ਦੇ ਨਾਲ ਜਿਹੜਾ ਆਰਟੀ ਐਕਟਿਵਿਸਟ ਜਿਹੜਾ ਮਾਨਿਕ ਗੋਇਲ ਜੀ ਹੈ ਤੇ ਹੋਰ ਜਿਹੜੇ ਸੱਤ ਸਾਥੀ ਜਿਨ੍ਹਾਂ ਦੇ ਯਾਨੀ ਕਿ 10 ਜਣਿਆਂ ਤੇ ਬੇਬੁਨਿਆਦ ਪਰਚਾ ਸਿਰਫ ਇਸ ਗੱਲ ਤੇ ਕੀਤਾ ਕਿ ਉਹਨਾਂ ਨੇ ਸੱਚ ਜਿਹੜਾ ਹੈਗਾ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਹ ਜੇ ਵੇਖਿਆ ਜਾਵੇ ਤਾਂ ਸਿੱਧੇ ਰੂਪ ਦੇ ਵਿੱਚ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਮਸਲਾ ਹੈ, ਕਿਉਂਕਿ ਇਹੀ ਪੱਤਰਕਾਰ ਆ ਜਿਹੜੇ ਸਾਡੇ ਬੇਰੁਜ਼ਗਾਰਾਂ ਦੀ, ਸਾਡੀਆਂ ਜਥੇਬੰਦੀਆਂ ਦੀ, ਦਬੇ ਕੁਚਲੇ ਵਰਗ ਦੀ ਆਵਾਜ਼ ਜਿਹੜੀ ਜਨਤਾ ਦੀ ਕਚਹਿਰੀ ਵਿੱਚ ਰੱਖਦੇ ਆ। ਕਿਉਂਕਿ ਬਹੁਤ ਸਾਰੇ ਪੱਤਰਕਾਰ ਜਾਂ ਨਿਊਜ਼ ਚੈਨਲ ਤਾਂ ਇਹੋ ਜਿਹੇ ਜਿਹੜੇ ਸਾਡੀ ਖਬਰ ਚਲਾਉਣ ਤੋਂ ਵੀ ਗੁਰੇਜ਼ ਕਰਦੇ ਆ, ਪਰ ਇਹ ਸਾਡੀ ਹਮੇਸ਼ਾ 24 ਘੰਟੇ ਸਾਡਾ ਸਾਥ ਦਿੰਦੇ ਆ। ਇਸ ਲਈ ਅਸੀਂ ਵੀ ਆਪਦੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਬੇਰੁਜ਼ਗਾਰ ਸਾਂਝਾ ਮੋਰਚਾ ਇਹਨਾਂ ਦੇ ਨਾਲ ਖੜ੍ਹਾ ਹੈ। ਜੋ ਵੀ ਇਹਨਾਂ ਵੱਲੋਂ ਐਕਸ਼ਨ ਹੋਊਗਾ ਉਸ ਦੇ ਵਿੱਚ ਸ਼ਮੂਲੀਅਤ ਕਰੂਗਾ। ਜੋ 4 ਤਰੀਕ ਨੂੰ, ਜੋ 4 ਜਨਵਰੀ ਨੂੰ 17 ਸੈਕਟਰ ਦੇ ਵਿੱਚ ਚੰਡੀਗੜ੍ਹ ਵਿਖੇ ਜਥੇਬੰਦੀਆਂ ਦਾ ਪ੍ਰੋਗਰਾਮ ਰੋਸ ਮਾਰਚ ਰੱਖਿਆ ਹੋਇਆ ਹੈ, ਉੱਥੇ ਵੀ ਅਸੀਂ ਸ਼ਾਮਲ ਹੋਵਾਂਗੇ ਔਰ ਹਰ ਤਰ੍ਹਾਂ ਦੇ ਨਾਲ ਇਹਨਾਂ ਦੇ ਨਾਲ ਖੜ੍ਹੇ ਹਾਂ। ਔਰ ਇਹ ਪਰਚਾ ਜਿਹੜਾ ਹੈਗਾ ਮੁੱਢੋਂ ਰੱਦ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਤਰ੍ਹਾਂ ਦੇ ਨਾਲ ਸਰਾਸਰ ਜੇ ਦੇਖਿਆ ਜਾਵੇ ਤਾਂ ਇਹ ਸਰਕਾਰ ਇਹ ਚਾਹੁੰਦੀ ਹੈ ਕਿ ਸਾਰੇ ਪੱਤਰਕਾਰ, ਸਾਰੀ ਜਿਹੜੀ ਮਸ਼ੀਨਰੀ ਤੰਤਰ ਹੈ, ਇਹਨਾਂ ਦਾ ਹੱਥ ਟੋਕਾ ਬਣ ਜੇ। ਇਹਨਾਂ ਦੇ ਜੋ ਮਨੀਸ਼ ਸਿਸੋਦੀਆ ਹੈ, ਉਹਨਾਂ ਦੀ ਜਿਹੜੀ ਉਹ ਵਰਡਿੰਗ ਯਾਦ ਆਉਂਦੀ ਹੈ, ਸਾਮ ਦਾਮ ਦੰਡ ਭੇਦ ਵਰਤ ਕੇ ਸਰਕਾਰ ਦੁਆਰਾ ਲਿਆਉਣੀ ਹੈ। ਪਰ ਇਹ ਭੁੱਲ ਜਾਣ, ਇਹ ਪੰਜਾਬ ਦੀ ਧਰਤੀ ਹੈ, ਪੰਜਾਬ ਦੇ ਵਾਰਸ ਹੈ, ਇਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਦਬਾਇਆ ਨਹੀਂ ਜਾ ਸਕਦਾ। ਸਾਡੇ ਵੀਰ ਮਨਜਿੰਦਰ ਤੇ ਜੋ ਲੋਕ ਆਵਾਜ਼ ਦੇ ਹੈਗੇ ਆ, ਉਹਨਾਂ ਤੇ ਪਹਿਲਾਂ ਵੀ ਪਰਚਾ ਸਰਕਾਰ ਨੇ ਕਰਕੇ ਦੇਖਿਆ ਸੀ, ਪਰ ਉਹਨੂੰ ਦਬਾਇਆ ਨਹੀਂ ਗਿਆ। ਇਸੇ ਤਰ੍ਹਾਂ ਨਾਲ ਮਿੰਟੂ ਗੁਰਸਰੀਆ ਹੋਵੇ ਜਾਂ ਹੋਰ ਪੱਤਰਕਾਰ ਜਿਹੜੇ ਜਿਹੜੇ ਜਨਤਾ ਦੀ ਕਚਹਿਰੀ ਸੱਚ ਰੱਖਦੇ ਆ, ਉਹਨਾਂ ਨੂੰ ਦਬਾਇਆ ਨਹੀਂ ਜਾ ਸਕਦਾ। ਚਾਹੇ ਜੋ ਮਰਜ਼ੀ ਕਰ ਲਓ, ਜਿਸ ਤਰ੍ਹਾਂ ਮਰਜ਼ੀ ਜੋ ਜਰੀਆ ਵਰਤ ਸਕਦੇ ਹੋ ਵਰਤੋ, ਇਹਨਾਂ ਨੂੰ ਦਬਾਉਣਾ ਔਖਾ ਹੈ। ਇਹਨਾਂ ਦੇ ਕਰਕੇ ਹੀ ਜਿਹੜੀ ਸਾਡੀ ਆਵਾਜ਼ ਜਨਤਾ ਤੱਕ ਪਹੁੰਚਦੀ ਹੈ। ਇਸ ਲਈ ਇੱਕ ਵਾਰ ਫੇਰ ਤੋਂ ਬੇਰੁਜ਼ਗਾਰ ਸਾਂਝੇ ਮੋਰਚੇ ਤੋਂ ਅਸੀਂ ਪੂਰੀ ਤਨਦੇਹੀ ਦੇ ਨਾਲ ਇਹਨਾਂ ਦੀ ਸਪੋਰਟ ਕਰਾਂਗੇ ਔਰ ਹਰ ਜਿਹੜਾ ਹੈਗਾ ਤਰੀਕੇ ਦਾ ਇਹਨਾਂ ਦੀ ਜੋ ਵੀ ਸਾਨੂੰ ਜਿਹੜੀ ਵੀ ਆਵਾਜ਼ ਦੇਣਗੇ, ਜਿਸ ਤਰ੍ਹਾਂ ਦੇ ਵੀ ਪ੍ਰਦਰਸ਼ਨ ਦੀ ਉਸ ਦੇ ਵਿੱਚ ਸ਼ਾਮਲ ਹੋਊਗਾ। ਤੇ ਲਾਸਟ ਤੇ ਫਿਰ ਕੜੇ ਸ਼ਬਦਾਂ ਵਿੱਚ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਔਰ ਇਹ ਪਰਚੇ ਦੀ ਜਿਹੜਾ ਹੈਗਾ ਇਹ ਮੁੱਢੋਂ ਹੀ ਰੱਦ ਹੋਣਾ ਚਾਹੀਦਾ ਤੇ ਇਹ ਰੱਦ ਕਰਾ ਕੇ ਰਹਾਂਗੇ।